ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, like, share, comment ਜ਼ਰੂਰ ਕਰਿਓ। ਬਾਕੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਕਰਦੇ ਹਾਂ ਪਹਿਲਾਂ ਆਪਾਂ ਪਿਆਰੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਡੀ ਭੈਣ ਹਰਬੀਰ ਕੌਰ, ਜਿਹੜੀ ਕਿ ਸੰਗਰੂਰ ਤੋਂ ਬੋਲਦੇ ਸੀ, ਜਿਹੜੇ ਕਹਿੰਦੇ ਕਿ ਭੈਣ, ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਵੇਖਦੇ ਹਾਂ ਤੇ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਚੰਗੀਆਂ ਲੱਗਦੀਆਂ। ਸੋ ਭੈਣ, ਤੁਹਾਡਾ ਤਹਿ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ। ਬਾਕੀ ਹੋਰ ਵੀ ਭੈਣ ਭਰਾਵਾਂ ਅੱਗੇ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਕਮੈਂਟ ਕਰਦੇ ਆ ਤੇ ਪਲੀਜ਼ ਆਪਣੀ ਜਗ੍ਹਾ ਦਾ ਨਾਂ ਜ਼ਰੂਰ ਦੱਸਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਸਾਡੀ ਵੀਡੀਓ ਕਿਹੜੀ ਜਗ੍ਹਾ ਤੋਂ ਦੇਖਣ ਡਏ ਆ। ਔਰ ਉਸ ਤੋਂ ਇਲਾਵਾ ਜਦੋਂ ਵੀ ਤੁਸੀਂ ਕੋਈ ਰੈਮੇਡੀ ਜਿਹੜੀ ਸਾਡੀ ਦੱਸੀ ਹੋਈ ਇਸਤੇਮਾਲ ਕਰਦੇ ਆ ਤੇ ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਸਾਡੀ ਦੱਸੀ ਹੋਈ ਰੈਮੇਡੀ ਇਸਤੇਮਾਲ ਕੀਤੀ ਤੇ ਉਹਦੇ ਨਾਲ ਤੁਹਾਨੂੰ ਕਿੱਦਾਂ ਫਰਕ ਪਿਆ ਵਾ, ਤੁਹਾਡਾ ਕੀ ਅਨੁਭਵ ਰਿਹਾ ਉਹਦੇ ਵਿੱਚ, ਹੈ ਨਾ, ਜ਼ਰੂਰ ਦੱਸਿਆ ਕਰੋ। ਕਿਉਂਕਿ ਹਮੇਸ਼ਾ ਜਦੋਂ ਇੱਕ ਦੋ ਭੈਣਾਂ ਨੇ ਕਮੈਂਟ ਕਰਕੇ ਸਾਨੂੰ ਦੱਸਿਆ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਸਾਡੀ ਦੱਸੀ ਹੋਈ ਚੀਜ਼ ਜਿਹੜੀ ਆ ਕਿਸੇ ਦੇ ਕੰਮ ਆਉਂਦੀ ਆ ਔਰ ਤੁਸੀਂ ਹੋਰਾਂ ਭੈਣ ਭਰਾਵਾਂ ਨੂੰ ਵੀ ਫੇਰ ਸ਼ੇਅਰ ਕਰ ਸਕਦੇ ਆ, ਹੈ ਨਾ। ਸੋ ਚਲੋ ਜੀ, ਅਸੀਂ ਅੱਜ ਦੀ ਕਮੈਂਟਾਂ ਦੀ ਗੱਲ ਤੇ ਉਸ ਤੋਂ ਬਾਅਦ ਆਪਾਂ ਅੱਜ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਹਮੇਸ਼ਾ ਦੀ ਤਰ੍ਹਾਂ ਸਾਡੀ ਵੀਡੀਓ ਜਿਹੜੀ ਆ ਸਕਿਨ ਦੇ ਵਾਸਤੇ ਹੁੰਦੀ ਆ, ਚਿਹਰੇ ਦੀ ਸਕਿਨ, ਹੱਥਾਂ ਦੀ ਸਕਿਨ, ਪੈਰਾਂ ਦੀ ਸਕਿਨ। ਤੇ ਹਮੇਸ਼ਾ ਅਸੀਂ ਆਪਣੀ ਰਸੋਈ ਦੇ ਵਿੱਚੋਂ ਚੀਜ਼ਾਂ ਦੱਸਦੇ ਹਾਂ ਕਿ ਕਿਹੜੀਆਂ ਚੀਜ਼ਾਂ ਦੇ ਨਾਲ ਆਪਾਂ ਆਪਣੇ ਚਿਹਰੇ ਨੂੰ ਜਿਹੜਾ ਇੱਕ ਬੜਾ ਵਧੀਆ ਗਲੋ ਦੇ ਸਕਦੇ ਹਾਂ। ਤੇ ਅੱਜ ਆਪਾਂ ਰਸੋਈ ਦੇ ਵਿੱਚੋਂ ਕਿਹੜੀ ਚੀਜ਼ ਲੈਣੀ ਹੈ? ਅੱਜ ਆਪਾਂ ਲੈਣਾ ਰਸੋਈ ਦੇ ਵਿੱਚੋਂ ਟਮਾਟਰ। ਟਮਾਟਰ ਹਰ ਰਸੋਈ ਦੇ ਵਿੱਚ ਹੁੰਦਾ ਵਾ। ਰਸੋਈ ਕੋਈ ਨਹੀਂ ਹੁੰਦੀ ਜਿਹਦੇ ਵਿੱਚ ਟਮਾਟਰ ਨਾ ਹੋਵੇ। ਔਰ ਉਹਦਾ ਵੀ ਸਿਆਲ ਦੇ ਵਿੱਚ ਜਿਹੜੇ ਟਮਾਟਰ ਆਉਂਦੇ ਆ ਨਾ, ਉਹਨਾਂ ਦਾ ਕੁਛ ਵੱਖਰਾ ਹੀ ਇੱਕ ਮਤਲਬ ਵੇਖਣ ਦਾ, ਖਾਣ ਦਾ ਸਵਾਦ ਵੱਖਰਾ ਹੁੰਦਾ ਤੇ ਉਹ ਰਸ ਨਾਲ ਵੀ ਬਿਲਕੁਲ ਭਰੇ ਹੁੰਦੇ ਆ। ਗਰਮੀਆਂ ਦੀ ਬਜਾਏ ਜਿਹੜੇ ਸਿਆਲ ਦੇ ਟਮਾਟਰ ਨਾ, ਉਹ ਜ਼ਿਆਦਾ ਰਸ ਨਾਲ ਭਰੇ ਹੁੰਦੇ, ਕਿਉਂਕਿ ਸਿਆਲ ਦੇ ਵਿੱਚ ਟਮਾਟਰ ਜ਼ਿਆਦਾ ਲੱਗਦੇ ਆ। ਗਰਮੀਆਂ ਦੇ ਵਿੱਚ ਧੁੱਪ ਦੇ ਨਾਲ ਟਮਾਟਰ ਜਿਹੜੇ ਸਮੇਂ ਤੋਂ ਪਹਿਲਾਂ ਹੀ ਪੱਕ ਜਾਂਦੇ ਆ ਤੇ ਉਹਨਾਂ ਦੇ ਵਿੱਚ ਉਹ ਰਸ ਨਹੀਂ ਬਣਦਾ ਜਿਹੜਾ ਸਿਆਲ ਦੇ ਵਿੱਚ ਕੁਦਰਤੀ ਟਮਾਟਰ ਪੱਕਣ ਦਾ ਰਸ ਬਣਦਾ ਵਾ। ਸੋ ਆਪਾਂ ਲੈ ਲੈਣਾ ਵਾ ਇੱਕ ਟਮਾਟਰ, ਉਹਦੇ ਆਪਾਂ ਕਰ ਲੈਣੇ ਆ ਦੋ ਟੁਕੜੇ, ਠੀਕ ਹੈ। ਪਹਿਲਾ ਟੁਕੜਾ ਜਿਹੜਾ ਆਪਾਂ ਲੈਣਾ ਵਾ, ਉਹਦੇ ਵਿੱਚ ਆਪਾਂ ਕਿਹੜੀ ਕਿਹੜੀ ਚੀਜ਼ ਪਾਉਣੀ ਆ। ਇਹ ਵੀ ਚੀਜ਼ ਸਾਡੀ ਰਸੋਈ ਦੇ ਵਿੱਚ ਮੌਜੂਦ ਹੁੰਦੀ, ਇਹ ਵੀ ਸਾਡੀ ਸਕਿਨ ਨੂੰ ਜਿਹੜਾ ਵਾ ਬਹੁਤ ਸੋਹਣਾ ਸਾਫ਼ ਕਰਨ ਦੇ ਵਿੱਚ ਬੜੀ ਹੀ ਵਧੀਆ ਜਿਹੜੀ ਭੂਮਿਕਾ ਨਿਭਾਉਂਦੀ ਆ।
ਹਮੇਸ਼ਾ ਅਸੀਂ ਤੁਹਾਨੂੰ ਰਸੋਈ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਤੋਂ, ਕਿ ਸਾਡੀ ਰਸੋਈ ਦੇ ਵਿੱਚ ਇੰਨੀਆਂ ਕੁ ਚੀਜ਼ਾਂ ਵਾ ਨਾ ਕਿ ਮਾੜੀ ਜਿੱਦਾਂ ਵੈਦ ਦੀ ਦੁਕਾਨ ਹੁੰਦੀ ਨਾ, ਉਸ ਤੋਂ ਜ਼ਿਆਦਾ ਚੀਜ਼ਾਂ ਸਾਡੀ ਰਸੋਈ ਦੇ ਵਿੱਚ ਮੌਜੂਦ ਰਹਿੰਦੀਆਂ। ਅਤੇ ਜਿੰਨੀਆਂ ਚੀਜ਼ਾਂ ਸਾਡੀ ਰਸੋਈ ਦੇ ਵਿੱਚ ਮੌਜੂਦ ਹੁੰਦੀਆਂ ਨਾ, ਉਹ ਖਾਣ ਦੇ ਨਾਲ ਨਾਲ ਸਾਡੀ ਸਕਿਨ ਦੇ ਲਾਉਣ ਦੇ ਵੀ ਕੰਮ ਆਉਂਦੀਆਂ ਔਰ ਬਹੁਤ ਵਧੀਆ ਫਾਇਦਾ ਵੀ ਕਰਦੀਆਂ ਵਾ। ਠੀਕ ਹੈ, ਆਪਾਂ ਲੈ ਲੈਣਾ ਵਾ ਹੁਣ ਕੌਫੀ ਪਾਊਡਰ, ਠੀਕ, ਹਲਦੀ ਪਾਊਡਰ ਔਰ ਥੋੜ੍ਹਾ ਜਿਹਾ ਸ਼ਹਿਦ। ਸ਼ਹਿਦ ਜੇ ਤੁਹਾਡੇ ਘਰ ਦਾ ਵਾ ਤੇ ਬੜੀ ਹੀ ਵਧੀਆ ਗੱਲ, ਕਿਉਂਕਿ ਘਰ ਦੇ ਕਹਿਣ ਦਾ ਮਤਲਬ ਹੁੰਦਾ ਕਿ ਜੇ ਤੁਸੀਂ ਆਪ ਚਵਾ ਕੇ ਲਿਆਂਦਾ ਹੋਵੇ, ਕਿਉਂਕਿ ਬਹੁਤ ਜਗ੍ਹਾ ਮੱਖੀ ਪਾਲਣ ਦਾ ਕੰਮ ਹੁੰਦਾ ਵਾ ਅਤੇ ਉੱਥੇ ਸ਼ਹਿਦ ਜਿਹੜਾ ਸ਼ੁੱਧ ਸ਼ਹਿਦ ਹੈ, ਉਹ ਬੜੀ ਆਸਾਨੀ ਨਾਲ ਮਿਲ ਜਾਂਦਾ ਵਾ। ਬਾਜ਼ਾਰ ਦੇ ਸ਼ਹਿਦ ਨਾਲੋਂ ਜਿਹੜਾ ਸ਼ੁੱਧ ਸ਼ਹਿਦ ਹੈ, ਉਹ ਬਹੁਤ ਚੰਗਾ ਹੁੰਦਾ। ਜਿੱਦਾਂ ਕਿ ਪਹਿਲੇ ਸਮਿਆਂ ਦੇ ਵਿੱਚ ਜਿਹੜੇ ਹੀ ਪਰਛੱਤੇ ਲੱਗਦੇ ਸੀ ਸ਼ਹਿਦ ਦੇ ਮੱਖੀਆਂ ਦੇ, ਜਿਹਨੂੰ ਆਪਾਂ ਮਾਖੋ ਦੀ ਮੱਖੀ ਕਹਿੰਦੇ ਹਾਂ, ਜਿਹੜਾ ਉਹਦਾ ਫੁੱਲਾਂ ਤੋਂ ਲਿਆਂਦਾ ਹੋਇਆ ਰਸ ਦਾ ਸ਼ਹਿਦ ਬਣਦਾ ਨਾ, ਉਹ ਇੱਕ ਮਤਲਬ ਅਲੱਗ ਹੀ ਚੀਜ਼ ਹੋ ਜਾਂਦੀ, ਉਹਦੇ ਨਾਲ ਦੀ ਕੋਈ ਕੁਦਰਤੀ ਚੀਜ਼ ਨਹੀਂ ਹੁੰਦੀ ਸ਼ਹਿਦ ਵਰਗੀ, ਕਿਉਂਕਿ ਇਹਨਾਂ ਸਿਆਲ ਦੇ ਦਿਨਾਂ ਵਿੱਚ ਹੀ ਮੱਖੀਆਂ ਜਿਹੜੀਆਂ ਵਾ ਫੁੱਲਾਂ ਤੋਂ ਸ਼ਹਿਦ ਇਕੱਠਾ ਕਰਦੀਆਂ ਵਾ। ਜਿਸ ਤਰ੍ਹਾਂ ਹੁਣ ਤੋਰੀਏ ਸਰ੍ਹੋਂ ਦੇ ਫੁੱਲ ਹੋਣੇ, ਉਹਨਾਂ 'ਤੇ ਮਾਖੋ ਦੀਆਂ ਮੱਖੀਆਂ ਨੇ ਜਾ ਕੇ ਬਹਿੰਦੀਆਂ, ਉੱਥੋਂ ਰਸ ਲੈ ਕੇ ਫਿਰ ਉਹ ਸ਼ਹਿਦ ਬਣਾਉਂਦੀਆਂ ਵਾ। ਪਹਿਲਾਂ ਦੇ ਲੋਕ ਤੇ ਜਿਹੜੇ ਛੱਜੇ ਲੱਗਦੇ ਹੁੰਦੇ ਸੀ ਨਾ, ਬੜੇ ਆਰਾਮ ਨਾਲ ਆਪ ਹੀ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਛੱਜੇ ਦੇ ਵਿੱਚੋਂ ਹੁਣ ਸ਼ਹਿਦ ਚੋਣ ਡੈ ਪਿਆ ਵਾ, ਤੇ ਉਹ ਛੱਜਾ ਜਿਹੜਾ ਸੀ ਲਾਹ ਲੈਂਦੇ ਸੀ ਅਤੇ ਸ਼ਹਿਦ ਸਾਰਾ ਉਹਦਾ ਨਿਚੋੜ ਕੇ ਕੱਢ ਲੈਂਦੇ ਸੀ। ਹੁਣ ਅੱਜ ਦੇ ਟਾਈਮ ਦੇ ਵਿੱਚ ਛੱਜੇ ਜਿਹੜੇ ਆ ਮਾਖੋ ਦੇ, ਜਿਸ ਤਰ੍ਹਾਂ ਮੱਖੀ ਪਾਲਣ ਦਾ ਕੰਮ ਹੁੰਦਾ, ਤਾਂ ਉੱਥੇ ਬਹੁਤ ਵਧੀਆ ਸ਼ਹਿਦ ਜਿਹੜਾ ਮਿਲ ਜਾਂਦਾ ਵਾ। ਸ਼ਹਿਦ ਲੈ ਲਓ ਤੁਸੀਂ, ਠੀਕ ਹੈ। ਸ਼ਹਿਦ ਤੁਸੀਂ ਟਮਾਟਰ ਦੇ ਉੱਤੇ ਇੱਕ ਚਮਚਾ ਜਿਹੜਾ ਵਾ ਸ਼ਹਿਦ ਪਾ ਲਓ ਅਤੇ ਉਹਦੇ ਵਿੱਚ ਤੁਸੀਂ ਪਾ ਲਓ ਅੱਧੇ ਛੋਟਾ ਚਮਚ ਜਿਹੜਾ ਰਸੋਈ ਦੇ ਵਿੱਚ ਹੁੰਦਾ ਨਾ, ਅੱਧਾ ਛੋਟਾ ਚਮਚ ਚਾਹ ਪੱਤੀ ਵਾਲਾ, ਉਹ ਪਾ ਲਓ ਤੁਸੀਂ ਹਲਦੀ ਦਾ। ਹੁਣ ਹਲਦੀ ਵੀ ਦੋ ਤਰ੍ਹਾਂ ਦੀ ਹੁੰਦੀ, ਇੱਕ ਹਲਦੀ ਹੁੰਦੀ ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਹਾਂ, ਠੀਕ ਆ। ਇੱਕ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਕਸਤੂਰੀ ਹਲਦੀ ਵੀ ਮਿਲਦੀ ਆ, ਜਿਹੜੀ ਫੇਸ 'ਤੇ ਲਗਾਉਣ ਦੇ ਬਹੁਤ ਕੰਮ ਆਉਂਦੀ ਆ। ਪਰ ਜੇ ਹਲਦੀ ਵੀ ਆਪਾਂ ਖੁਦ ਪਿਸਾ ਕੇ ਲਿਆਈਏ ਤੇ ਉਹਦੇ ਨਾਲ ਦੀ ਵੀ ਰੀਸ ਨਹੀਂ ਆ, ਕਿਉਂਕਿ ਬਾਜ਼ਾਰ ਦੀ ਹਲਦੀ ਦੇ ਵਿੱਚ, ਰਸੋਈ ਦੀ ਹਲਦੀ ਦੇ ਵਿੱਚ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਪਈ ਹੋਣੀ ਆ। ਪਰ ਜਿਹੜੀ ਹਲਦੀ ਆਪਾਂ ਸੁਕਾ ਕੇ ਆਪ ਪਿਸਾਉਂਦੇ ਹਾਂ, ਉਹ ਵੀ ਇੱਕ ਸ਼ੁੱਧ ਹਲਦੀ ਬਣ ਜਾਂਦੀ ਆ। ਔਰ ਹਲਦੀ ਜਿਹੜੀ ਸਭ ਨੂੰ ਪਤਾ ਵਾ ਕਿ ਐਂਟੀਬਾਇਓਟਿਕ, ਐਂਟੀਸੈਪਟਿਕ ਦਾ ਦੋਵੇਂ ਕੰਮ ਕਰਦੀ ਆ, ਠੀਕ ਹੈ। ਹਲਦੀ ਆਪਾਂ ਛੋਟਾ ਚਮਚ ਤੇ ਹਲਦੀ ਪਾ ਲੈਣੀ ਆ। ਹੁਣ ਆਪਾਂ ਕੌਫੀ ਕਿੰਨੀ ਪਾਉਣੀ ਆ? ਕੌਫੀ ਦੀਆਂ ਵੀ ਆਪਾਂ ਦੋ ਚੁਟਕੀਆਂ ਪਾ ਲੈਣੀਆਂ। ਬਾਜ਼ਾਰ ਦੇ ਵਿੱਚੋਂ 5 ਰੁਪਏ ਦਾ ਕੌਫੀ ਦਾ ਪਾਊਚ ਬੜੀ ਆਰਾਮ ਨਾਲ ਮਿਲ ਜਾਂਦਾ।
ਉਹਨੂੰ ਆਪਾਂ ਪਾ ਕੇ ਤਿੰਨੇ ਚੀਜ਼ਾਂ ਆਪਾਂ ਟਮਾਟਰ ਤੇ ਪਾ ਲੈਣੀਆਂ। ਫੇਸ ਨੂੰ ਆਪਾਂ ਪਹਿਲਾਂ ਤੇ ਸਾਦੇ ਪਾਣੀ ਨਾਲ ਕਰ ਲੈਣਾ ਸਾਫ਼। ਉਸ ਤੋਂ ਬਾਅਦ ਆਪਾਂ ਟਮਾਟਰ ਲੈ ਕੇ ਆਪਣੇ ਚਿਹਰੇ ਤੇ ਗੋਲ ਗੋਲ ਜਿਹੜਾ ਵਾ ਪੂਰੇ ਚਿਹਰੇ ਤੇ ਆਪਾਂ ਸਾਰੇ ਮਲ ਲੈਣਾ, ਖਾਸ ਕਰਕੇ ਇਹਨਾਂ ਅੱਖਾਂ ਦੇ ਘੇਰਿਆਂ ਥੱਲੇ, ਕਿਉਂਕਿ ਬਹੁਤ ਜਣਿਆਂ ਦੀ ਮਤਲਬ ਕਿ ਪ੍ਰੋਬਲਮ ਆ। ਬਹੁਤ ਜਣੇ ਕਮੈਂਟ ਕਰਦੇ ਕਿ ਸਾਡੇ ਅੱਖਾਂ ਦੇ ਥੱਲੇ ਜਿਹੜੇ ਘੇਰੇ ਆ ਉਹ ਕਾਲੇ ਆ, ਠੀਕ ਆ, ਤੇ ਅਸੀਂ ਇਹਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ। ਇਹ ਕਾਲੇ ਘੇਰਿਆਂ ਨੂੰ, ਜਿਹੜੇ ਆਪਾਂ ਕਾਲੇ ਘੇਰੇ ਕਹਿ ਦਿੰਦੇ ਆ, ਕਈ ਡਾਰਕ ਸਰਕਲ ਕਹਿ ਦਿੰਦੇ, ਉਹਨੂੰ ਸਹੀ ਕਰਨ ਦਾ, ਉਹਨਾਂ ਨੂੰ ਸਾਫ਼ ਕਰਨ ਦਾ ਸਭ ਤੋਂ ਵਧੀਆ ਤਰੀਕਾ ਵਾ, ਤੁਸੀਂ ਚੰਗੀ ਤਰ੍ਹਾਂ 15 ਮਿੰਟ ਲਈ ਟਮਾਟਰ ਦੇ ਨਾਲ ਆਪਣੇ ਚਿਹਰੇ ਤੇ ਮਸਾਜ ਕਰਨੀ ਆ, ਠੀਕ ਹੈ। 15 ਮਿੰਟ ਮਸਾਜ ਕਰਨ ਤੋਂ ਬਾਅਦ ਤੁਸੀਂ ਉਹ ਜਿਹੜਾ ਟਮਾਟਰ ਆ ਉਹਨੂੰ ਸਾਈਡ ਤੇ ਕਰਕੇ ਆਪਣੇ ਫੇਸ ਨੂੰ ਜਿਹੜਾ ਸਾਦੇ ਪਾਣੀ ਨਾਲ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਲੈਣਾ ਵਾ ਟਮਾਟਰ ਦਾ ਦੂਸਰਾ ਹਿੱਸਾ। ਟਮਾਟਰ ਦੇ ਦੂਸਰੇ ਹਿੱਸੇ ਦੇ ਵਿੱਚ ਤੁਸੀਂ ਕੀ ਪਾਉਣਾ ਵਾ? ਤੁਸੀਂ ਟਮਾਟਰ ਦੇ ਦੂਸਰੇ ਹਿੱਸੇ ਵਿੱਚ ਪਾਉਣਾ ਵਾ ਥੋੜਾ ਜਿਹਾ ਦੁੱਧ ਪਾਊਡਰ, ਯਾਨੀ ਕਿ ਰਸੋਈ ਦੇ ਵਿੱਚ ਜਿਹੜਾ ਸਾਡਾ ਚਾਹ ਪੱਤੀ ਵਾਲਾ ਛੋਟਾ ਚਮਚ ਹੁੰਦਾ, ਉਹ ਅਸੀਂ ਅੱਧਾ ਪਾਉਣਾ ਟਮਾਟਰ ਦੇ ਉੱਤੇ। ਟਮਾਟਰ ਦੇ ਉੱਤੇ ਜੇ ਤੁਸੀਂ ਉਹਨੂੰ ਪਾਉਣਾ ਦੁੱਧ ਪਾਊਡਰ ਨੂੰ ਨਾ, ਟਮਾਟਰ ਦੇ ਵਿੱਚ ਨਾ ਆਪਾਂ ਛੇਦੇ ਕਰ ਲੈਣੇ ਹੁੰਦੇ ਆ ਛੁਰੀ ਦੇ ਨਾਲ, ਔਰ ਉਹਦੇ ਵਿੱਚ ਆਪਾਂ ਦੁੱਧ ਪਾਊਡਰ ਪਾ ਦੇਣਾ ਵਾ, ਠੀਕ ਹੈ। ਉਹਦੇ ਵਿੱਚ ਦੁੱਧ ਪਾਊਡਰ ਦੇ ਨਾਲ ਨਾਲ ਆਪਾਂ ਉਹਦੇ ਵਿੱਚ ਜਿਹੜਾ ਵਾ 10 ਤੋਂ 12 ਦਾਣੇ ਚੀਨੀ ਦੇ ਵੀ ਪਾ ਦੇਣੇ ਆ, ਠੀਕ। ਚੀਨੀ ਦੇ ਵੀ ਪਾਉਣ ਤੋਂ ਬਾਅਦ ਫਿਰ ਆਪਾਂ ਉਹਨਾਂ ਨੂੰ 5 ਕੁ ਮਿੰਟ ਲਈ ਛੱਡ ਦੇਣਾ ਵਾ। ਉਸ ਤੋਂ ਬਾਅਦ ਆਪਾਂ ਉਹਦੇ ਨਾਲ ਆਪਣੇ ਫੇਸ ਤੇ ਫਿਰ ਰਾਉਂਡ ਰਾਉਂਡ ਮਸਾਜ ਕਰਨੀ ਆ, ਔਰ ਇਹ ਵਾਲੀ ਮਸਾਜ ਆਪਾਂ ਬਿਲਕੁਲ ਹਲਕੀ ਕਰਾਂਗੇ, ਜ਼ਿਆਦਾ ਦਬਾ ਕੇ ਨਹੀਂ ਕਰਨੀ, ਬਿਲਕੁਲ ਹਲਕੀ ਹਲਕੀ ਮਸਾਜ ਕਰਨੀ ਆ, ਠੀਕ ਹੈ। ਔਰ ਇਹ ਵਾਲਾ ਜਿਹੜੀ ਮਸਾਜ ਆ ਇਹ ਵੀ ਆਪਾਂ 15 ਮਿੰਟ ਕਰਨੀ ਆ। 15 ਮਿੰਟ ਆਪਾਂ ਮਸਾਜ ਕਰਨ ਤੋਂ ਬਾਅਦ ਫੇਸ ਜਿਹੜਾ ਵਾ ਆਪਣਾ ਸਾਦੇ ਪਾਣੀ ਨਾਲ ਧੋ ਲੈਣਾ। ਸਾਦੇ ਪਾਣੀ ਨਾਲ ਧੋਣ ਤੋਂ ਬਾਅਦ ਆਪਣੇ ਘਰ ਵਿੱਚ ਨਾਰੀਅਲ ਦਾ ਤੇਲ ਵਾ ਜਾਂ ਦੇਸੀ ਘਿਓ ਵਾ, ਆਪਾਂ ਉਹਦੀਆਂ 2-4 ਬੂੰਦਾਂ ਲੈ ਕੇ ਹੱਥ ਤੇ ਤੇ ਆਪਣੇ ਫੇਸ ਤੇ ਲਗਾ ਕੇ ਬਸ 2 ਮਿੰਟ ਦੀ ਮਸਾਜ ਕਰ ਲਓ। ਹੱਥ ਨਾਲ ਕਰਨੀ ਆ, ਨਹੀਂ ਤੇ ਟੈਪ ਟੈਪ ਕਰਕੇ ਸਭ ਤੋਂ ਵਧੀਆ ਤਰੀਕਾ ਹੁੰਦਾ ਵਾ। ਜਦੋਂ ਤੁਹਾਡਾ ਫੇਸ ਹਲਕਾ ਗਿੱਲਾ ਹੋਵੇ, ਤੁਸੀਂ ਕੋਈ ਵੀ ਮੋਇਸਚਰਾਈਜ਼ਰ ਕਰੀਮ ਲਗਾਉਂਦੇ ਆ, ਜਿਸ ਤਰ੍ਹਾਂ ਤੇਲ, ਘਿਓ ਖਾਸ ਕਰਕੇ, ਉਹ ਸਾਡੀ ਸਕਿਨ ਦੇ ਅੰਦਰ ਜਾਵੇ, ਉਹਦਾ ਸਭ ਤੋਂ ਵਧੀਆ ਇਹ ਤਰੀਕਾ ਕਿ ਆਪਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਟੈਪ ਟੈਪ ਲਗਾਉਣਾ, ਨਾ ਕਿ ਜ਼ੋਰ ਜ਼ੋਰ ਦੀ ਰਗੜਨਾ ਵਾ, ਠੀਕ ਹੈ। ਇਹਦੇ ਨਾਲ ਤੁਹਾਡੀ ਸਕਿਨ ਤੇ ਜਿੰਨੇ ਵੀ ਕਾਲੇ ਦਾਗ ਧੱਬੇ ਆ, ਜਿੰਨੇ ਵੀ ਤੁਹਾਡੇ ਇੱਥੇ ਡਾਰਕ ਸਰਕਲ ਆ, ਉਹ ਸਾਰੇ ਜਿਹੜੇ ਆ ਖਤਮ ਹੋ ਜਾਊਗੇ। ਸੋ ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਬਾਕੀ ਜਦੋਂ ਵੀ ਤੁਸੀਂ ਕੋਈ ਰੈਮੇਡੀ ਇਸਤੇਮਾਲ ਕਰਦੇ ਆ, ਉਹਦਾ ਫੀਡਬੈਕ ਜ਼ਰੂਰ ਦਿਆ ਕਰੋ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।